ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਨੂੰ ਲੈ ਕੇ ਚੱਲੇ ਆਂ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ।
साथ ही
ਬਸ ਬੇਟਾ।
ਦੇ ਦਰਸ਼ਨ ਕਰਨੇ ਨੇ। ਸਤਿਗੁਰੂ ਆਪ ਗੁਰਸਿੱਖ ਸੰਗਤਾਂ ਨੂੰ ਦਰਸ਼ਨ।
ਇਹ ਨੱਚਣਾ ਨਹੀਂ ਚਾਚਾ, ਘੋੜੇ ਨੱਚਦੇ ਨਹੀਂ ਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਨਗਰ ਕੀਰਤਨ ਆਪਣੇ ਪਿੰਡ ਦੇ ਵਿੱਚ ਨਗਰ ਕੀਰਤਨ ਹੋਣਾ ਜੀ, ਤੇ ਆਪਾਂ ਆਪਣੇ inder badshah ਨੂੰ ਨਗਰ ਕੀਰਤਨ ਦੇ ਵਿੱਚ ਜ਼ਰੂਰ ਲੈ ਕੇ ਜਾਵਾਂਗੇ, ਕਿਉਂਕਿ ਇਹ ਆਪਣੇ ਗੁਰੂ ਮਹਾਰਾਜਾਂ ਦੀ ਸਵਾਰੀ ਰਹੀ ਹੈ ਜੀ, ਤੇ ਤਾਂ ਕਰਕੇ ਆਪਾਂ ਇਹਨੂੰ ਨਗਰ ਕੀਰਤਨ ਵਿੱਚ ਲੈ ਕੇ ਜਾਵਾਂਗੇ। ਤੇ ਇੱਕ ਬਾਈ ਹੋਰ ਖੁਸ਼ਖਬਰੀ ਵਾਲੀ ਗੱਲ ਦੱਸਦੇ ਹਾਂ, ਮੇਰੇ ਭਾਣਜੇ ਕੈਨੇਡਾ ਗਏ ਹੋਏ ਆ ਜੀ, ਤੇ ਉਹਨਾਂ ਨੇ ਸਾਡੇ ਵਾਸਤੇ ਵੀਡੀਓ ਬਣਾਉਂਦੇ ਕਰਕੇ ਇੱਕ ਗਿਫਟ ਭੇਜਿਆ। ਤੇ ਅੱਜ ਪਹਿਲੀ ਵੀਡੀਓ ਦੀ ਸ਼ੁਰੂਆਤ ਵੀ ਆਪਾਂ ਨਗਰ ਕੀਰਤਨ ਤੋਂ ਹੀ ਕਰਨ ਲੱਗੇ ਹਾਂ, ਤੇ ਉਹ ਤੁਹਾਨੂੰ ਗਿਫਟ ਦਿਖਾ ਦਈਏ ਜੀ। ਤੇ ਉਹਨਾਂ ਨੇ ਉਰੇ ਨੂੰ ਲਿਆ ਬਾਈ, ਉਹਨਾਂ ਨੇ ਬਾਈ ਸਾਡੇ ਵਾਸਤੇ ਆਹ ਮੈਕ ਭੇਜਿਆ ਜੀ, ਤੇ ਜਿਹੜਾ ਤੁਹਾਡੇ ਨਾਲ ਅਸੀਂ ਮਤਲਬ ਸ਼ੇਅਰ ਕਰਨ ਲੱਗੇ ਹਾਂ। ਤੇ ਬਹੁਤ ਵਧੀਆ ਕੁਆਲਿਟੀ ਦੇ ਬਾਈ ਮੈਕ ਭੇਜਿਆ, ਤੇ ਸਾਨੂੰ ਬਹੁਤ ਖੁਸ਼ੀ ਆ, ਤੇ ਅਸੀਂ ਆਪਦੇ ਭਾਣਜਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਵੀਡੀਓ ਦੇ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹੋ ਬਾਈ, ਤੇ ਆਪਾਂ ਤੁਹਾਨੂੰ ਆਪਣੇ ਪਿੰਡ ਦਾ ਨਗਰ ਕੀਰਤਨ ਜ਼ਰੂਰ ਦਿਖਾਵਾਂਗੇ।
ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।
ਤੇ ਆਪਾਂ ਆਪਣੇ inder badshah ਨੂੰ ਲੈ ਕੇ ਚੱਲੇ ਆਂ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ।
सुनें। साथ ही चलते फिरते सुनने के लिए पॉडकास्ट डाउनलोड करें। एक महीना मुफ्त में आजमाएं।
ਖੰਡਾ ਜਾ ਕੇ ਹੱਥ ਮੈਂ ਕਲਗੀ ਸੋਹੇ ਸੀਸ, ਸੋ ਹਮਰੀ ਰੱਖਿਆ ਕਰੇ ਗੁਰੂ ਕਲਗੀਧਰ ਜਗਦੀਸ਼।
ਬਸ ਬੇਟਾ। ਹੋਰ ਠੀਕ ਠਾਕ ਹੈ ਜੀ? ਵਧੀਆ ਜੀ, ਵਧੀਆ ਵਧੀਆ। ਕਿਵੇਂ ਬਾਈ ਡਾਕਟਰ ਸਾਹਿਬ?
ਸਤਿਗੁਰਾਂ ਦੇ ਦਰਸ਼ਨ ਕਰਨੇ ਨੇ। ਸਤਿਗੁਰੂ ਆਪ ਗੁਰਸਿੱਖ ਸੰਗਤਾਂ ਨੂੰ ਦਰਸ਼ਨ ਦੇਣ ਵਾਸਤੇ ਸਾਰੇ ਹੀ ਨਗਰ ਦੀ ਪਰਿਕਰਮਾ ਕਰ ਰਹੇ ਨੇ। ਸੋ ਸਤਿਗੁਰੂ ਨਿੱਜੀ ਸਥਾਨ ਤੋਂ ਚੱਲ ਕਰਕੇ ਦੂਸਰੇ ਪੜਾਅ ਤੇ ਪਹੁੰਚ ਚੁੱਕੇ ਨੇ। ਸੋ ਇੱਥੇ
ਇਹ ਨੱਚਣਾ ਨਹੀਂ ਚਾਚਾ, ਘੋੜੇ ਨੱਚਦੇ ਨਹੀਂ ਹੁੰਦੇ।